ਗੱਲਾਂ ਦਾ ਹੀ ਚੜ੍ਹਦਾ ਹੈ ਕਿ ਉਹ ਜਿਹੜਾ ਖਰਚਾ ਹੈ ਉਹ ਬੈਲੈਂਸ ਨਹੀਂ ਰੱਖਦੇ, ਇਸ਼ਤਿਹਾਰਬਾਜ਼ੀ 'ਤੇ ਬੇਹੱਦ ਦੱਬ ਕੇ ਖਰਚਾ ਕਰਦੇ ਹੈ ਅਤੇ ਲੋਕਾਂ ਨੂੰ ਐਂ ਹੁੰਦਾ ਕਿ ਇਸ਼ਤਿਹਾਰਬਾਜ਼ੀ ਪੜ੍ਹ ਕੇ ਇਹ ਸ਼ਾਇਦ ਭੁਲੇਖੇ 'ਚ ਆ ਜਾਣਗੇ, ਆਪੇ ਇਹਨਾਂ ਨੂੰ ਐਂ ਲੱਗ ਜੂਗਾ ਕਿ ਬਹੁਤ ਕਰ ਰਹੇ ਆ। ਹਰ ਚੀਜ਼ ਨੂੰ ਜ਼ੀਰੋ ਤੋਂ ਪੇਸ਼ ਕਰਦੇ ਹੈ, ਹਰ ਚੀਜ਼ ਨੂੰ ਐਂ ਪੇਸ਼ ਕਰਦੇ ਆ ਕਿ ਸਾਡੀਆਂ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ। ਇਹੀ ਪਹਿਲਾਂ ਮੋਦੀ ਕਰਦਾ ਰਿਹਾ, ਹੁਣ ਤੀਜੀ ਵਾਰੀ ਆ ਗਿਆ ਤਾਂ ਉਹਨੂੰ ਅਜੇ ਵੀ ਲੱਗਦਾ ਹੈ ਵੀ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਕਮਜ਼ੋਰ ਕਰ ਰਹੀਆਂ। ਇਸ ਕਰਕੇ ਜਿਹੜਾ ਅਸੀਂ ਸਮਝਦੇ ਹਾਂ ਕਿ ਭਾਵੇਂ ਕੱਲ੍ਹ ਇਹਨਾਂ ਨੇ ਰਾਤ ਦੇ ਦੋ ਵਜੇ ਲੋਕ ਸਭਾ 'ਚ ਅਤੇ ਰਾਤ ਦੇ ਇੱਕ ਵਜੇ ਰਾਜ ਸਭਾ 'ਚ ਇੱਕ ਅਜਿਹਾ ਬਿੱਲ ਪਾਸ ਕਰਤਾ ਜਿਹਦੀ ਕਿ ਪਹਿਲੇ ਆਲੋਚਨਾ ਹੋ ਰਹੀ ਸੀ ਕਿ ਬਿੱਲ ਠੀਕ ਨਹੀਂ, ਇਹ ਬਿੱਲ ਨਾ ਲੈ ਕੇ ਆਓ, ਇਹ ਉਹਨਾਂ ਲੋਕਾਂ ਨਾਲ ਧੱਕਾ ਹੋਊਗਾ ਜਿਹੜੇ ਕਿ ਇੱਥੇ ਘੱਟ ਗਿਣਤੀ 'ਚ ਨੇ, ਜਿਹੜੇ ਪਹਿਲਾਂ ਹੀ ਦਬੇ ਹੋਏ ਨੇ, ਪਹਿਲਾਂ ਹੀ ਜਿਨ੍ਹਾਂ 'ਤੇ ਧੱਕਾ ਹੋ ਰਿਹਾ। ਉਹ ਵਕਫ ਸੋਧ ਬਿੱਲ ਲੈ ਕੇ ਆਂਦਾ ਸੀ ਇਹਨਾਂ ਨੇ। ਗਰੀਬ ਲੋਕਾਂ ਨੇ ਜਿਹੜੇ ਬਹੁਤੇ ਘਰ ਬਣਾਏ ਹੋਏ ਆ ਉਹ ਵਕਫ ਦੀ ਜਗ੍ਹਾ 'ਤੇ ਬਣਾਏ ਹੋਏ ਆ। ਸਾਰੀ ਦੀ ਸਾਰੀ ਆ ਗੁਰੂ ਕੀ ਨਗਰੀ, ਸਾਰੇ ਦਾ ਸਾਰਾ ਉੱਧਰ ਸਾਡਾ ਸਟੇਡੀਅਮ ਵਗੈਰਾ, ਪੀਰਖਾਨਾ, ਸਾਰੇ ਇਹ ਵਕਫ ਦੀ ਜਗ੍ਹਾ 'ਤੇ ਨੇ। ਜਾਣੀ ਲੋਕਾਂ ਵੱਲੋਂ ਵਰਤੀ ਜਾ ਰਹੀ ਜਗ੍ਹਾ ਵੀ ਇਹਨਾਂ ਨੂੰ ਲੱਗਦੀ ਹੈ ਕਿ ਇਹ ਸ਼ਾਇਦ ਪਤਾ ਨਹੀਂ ਮੁਸਲਮਾਨ ਫਾਇਦਾ ਉਠਾ ਰਹੇ ਹੈ। ਇੱਕ ਫਿਰਕੇ ਨੂੰ ਬਦਨਾਮ ਕਰਕੇ, ਘੱਟ ਗਿਣਤੀ ਲੋਕਾਂ ਨੂੰ ਬਦਨਾਮ ਕਰਕੇ, ਬਿੱਲ ਪਾਸ ਕਰਕੇ, ਉਸੇ ਸੰਵਿਧਾਨ ਦੀ ਵਰਤੋਂ ਕਰਕੇ ਜਿਹੜਾ ਸੰਵਿਧਾਨ ਇਹਨਾਂ ਗੱਲਾਂ ਤੋਂ ਤੁਹਾਨੂੰ ਰੋਕਦਾ ਹੈ, ਉਸੇ ਸੰਵਿਧਾਨ ਦੀ ਆੜ ਲੈ ਕੇ ਤੁਸੀਂ ਇੱਕ ਬਿੱਲ ਪਾਸ ਕਰ ਦਿੰਦੇ ਹੋ ਅਤੇ ਉਹਦੇ ਉੱਤੇ ਸੂਬਿਆਂ ਵੱਲੋਂ ਉਵੇਂ ਵਿਰੋਧ ਨਹੀਂ ਹੁੰਦਾ। ਇਹਦਾ ਮਤਲਬ ਹੈ ਕਿ ਉਹਨਾਂ ਵਾਸਤੇ ਮੈਦਾਨ ਜਿਹੜਾ ਖੁੱਲ੍ਹਾ ਹੈ ਅਤੇ ਖਾਲੀ ਹੈ। ਉਹਦੇ 'ਚ ਅਸੀਂ ਜਿਹੜੇ ਰੋਸ਼ਨ ਦਿਮਾਗ ਲੋਕ ਹੈ, ਜਦੋਂ ਸਾਡੇ ਕਾਲੇ ਕਾਨੂੰਨ ਆਏ ਸੀ ਉਦੋਂ ਵੀ ਅਸੀਂ ਕਿਹਾ ਸੀ ਕਿ ਪਹਿਲਾਂ ਨਾਲੋਂ ਜਾਬਰ ਕਾਨੂੰਨ ਬਣਾ ਦਿੱਤੇ ਗਏ ਹੈ, ਸ਼ਾਂਤਮਈ ਪ੍ਰਦਰਸ਼ਨ ਵੀ ਜਿਹੜੇ ਉਹ ਬੰਦ ਕਰ ਦਿੱਤੇ ਗਏ ਹੈ, ਪੁਲਿਸ ਨੇ ਆਪਣੀ ਹਿਰਾਸਤ ਵੀ ਵਧਾ ਲਈ ਹੈ ਅਤੇ ਪੁਲਸੀ ਜਿਹੜੀਆਂ ਧਾੜਾਂ ਨੇ ਹੁਣ ਉਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਦੇ ਵੀ ਦਿੱਤੀਆਂ ਗਈਆਂ ਨੇ। ਅਤੇ ਹੁਣ ਜਿਹੜਾ ਪੁਲਿਸ ਰਾਜ ਬਣਾਇਆ ਜਾ ਰਿਹਾ, ਬੁਲਡੋਜ਼ਰ ਰਾਜ ਜਾਂ ਪੁਲਿਸ ਰਾਜ, ਇਹ ਕੋਈ ਪੰਜਾਬ 'ਚ ਪਹਿਲੀ ਕਿਸਮ ਦਾ ਨਹੀਂ ਹੈ। ਪਹਿਲਾਂ ਵੀ ਕੇ ਪੀ ਐਸ ਗਿੱਲ ਵਰਗੇ ਜਾਂ ਪਹਿਲਾਂ ਵੀ ਆਉਂਦੇ ਰਹੇ ਆ ਇਸ ਤਰ੍ਹਾਂ ਦੇ ਲੋਕ ਜਿਨ੍ਹਾਂ ਨੇ ਲੋਕਾਂ ਨੂੰ ਦਰੜਿਆ ਕੁਚਲਿਆ ਹੈਗਾ। ਅਤੇ ਹੁਣ ਉਹੀ ਮਨਦੀਪ ਸਿੰਘ ਵਰਗੇ ਆ ਕੇ ਕਹਿੰਦੇ ਆ ਕਿ ਮੈਂ ਕਿਹੜਾ ਰਿਟਾਇਰ ਹੋ ਗਿਆ, ਮੈਂ ਦੇਖੂੰਗਾ ਤੁਹਾਨੂੰ। ਜਾਣੀ ਇੱਕ ਪੁਲਿਸ ਅਫਸਰ ਆ ਸਰਕਾਰ ਦੀਆਂ ਨੀਤੀਆਂ ਦੱਸ ਰਿਹਾ। ਨਾਨਕ ਸਿੰਘ ਵਰਗੇ ਕਹਿੰਦੇ ਆ ਕਿ ਕੋਈ ਨਹੀਂ, ਮੈਂ ਤਾਂ ਇੱਥੇ ਐਂ ਸ਼ੋਅ ਕਰ ਦੂੰਗਾ, ਰੜਾ ਮੈਦਾਨ ਹੋਊਗਾ, ਤੜਕੇ ਨੂੰ ਚੱਕ ਦੂੰ ਤੁਹਾਡੀਆਂ ਝੁੱਗੀਆਂ ਝਾਗੀਆਂ ਘਰ ਘੁਰ ਪਾਏ। ਜਾਣੀ ਐਡਾ ਵੱਡਾ ਬੁਲਡੋਜ਼ਰ ਨਾਲ ਐਕਸ਼ਨ ਕੀਤਾ ਗਿਆ ਅਤੇ ਕਿਵੇਂ ਫਿਰ ਉਹਨਾਂ ਨੂੰ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਕਰਕੇ ਗ੍ਰਿਫਤਾਰ ਕੀਤਾ ਗਿਆ ਆਗੂਆਂ ਨੂੰ। ਉਹਨਾਂ ਵਾਸਤੇ ਕੋਈ ਕੌਮਾਂਤਰੀ ਕਾਨੂੰਨ ਨਹੀਂ, ਉਹਨਾਂ ਵਾਸਤੇ ਕੋਈ ਕੌਮਾਂਤਰੀ ਅਦਾਲਤਾਂ ਦੀ ਅਹਿਮੀਅਤ ਨਹੀਂ ਅਤੇ ਨਾ ਉਹਨਾਂ ਵਾਸਤੇ ਲੋਕਾਂ ਦੇ ਜਮਹੂਰੀ ਹੱਕਾਂ ਦਾ ਕੋਈ ਅਹਿਮੀਅਤ ਜਾਂ ਉਹਦਾ ਵਜ਼ਨ ਹੈ। ਉਹ ਬੇਸ਼ਰਮ ਕਿਸਮ ਦੇ ਲੋਕ ਨੇ।
ਜਿਹੜੇ ਕਿ ਗੱਦੀਆਂ 'ਤੇ ਬਹਿੰਦੇ ਹੀ ਹਾਈ ਸਿਕਿਉਰਿਟੀ ਲੈ ਕੇ ਲੋਕਾਂ ਤੋਂ ਬਹੁਤ ਦੂਰ ਹੋ ਜਾਂਦੇ ਨੇ। ਇਸੇ ਤਰ੍ਹਾਂ ਜਿਹੜਾ ਹੈਗਾ, ਚਾਹੇ ਉਹ ਟਰੰਪ ਹੈ, ਚਾਹੇ ਮੋਦੀ ਹੈ, ਚਾਹੇ ਸਾਡੇ ਇੱਥੋਂ ਦੀ ਸਰਕਾਰ ਹੈ, ਸਾਰੇ ਇੱਕ ਲਾਈਨ ਦੇ ਵਿੱਚ ਇੱਕੋ ਬੋਲੀ ਬੋਲਦੇ ਹੈ। ਉੱਥੋਂ ਆਪਾਂ ਕਹੀਏ ਕਿ ਡੀ ਏ ਅਤੇ ਬਾਕੀ ਜਿਹੜੀਆਂ ਕਿਸ਼ਤਾਂ ਵਗੈਰਾ ਨੇ, ਇਹ ਇੱਕ ਆਰਥਿਕ ਸੰਕਟ ਦੇ ਵਿੱਚੋਂ ਲੰਘ ਰਿਹਾ ਦੇਸ਼। ਆਰਥਿਕ ਸੰਕਟ 'ਚੋਂ ਪੰਜਾਬ ਦੀ ਜਿਹੜੀ ਆਰਥਿਕ ਦੀ ਸੰਕਟ ਲਿਆਂਦਾ ਹੈ, ਉਹ ਲੋਕਾਂ ਨੇ ਨਹੀਂ ਲਿਆਂਦਾ। ਲੋਕਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਬਹੁਤ ਪ੍ਰੋਡਕਸ਼ਨ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ, ਪਰ ਉਹ ਮੁੱਲ ਨਹੀਂ ਪਿਆ। ਸਰਕਾਰਾਂ ਨੇ ਲੁੱਟਿਆ ਖਜ਼ਾਨਾ, ਲੋਕਾਂ ਨੂੰ ਕੁੱਟਿਆ। ਹੁਣ ਉਹ ਕਰਜ਼ੇ ਥੱਲੇ ਵੀ ਨੇ ਅਤੇ ਜਦੋਂ ਬਜਟ ਪੇਸ਼ ਕਰਦੇ ਹੈ, ਉਦੋਂ ਨਾ ਕੋਈ ਸਿਹਤ ਬੰਨੀ ਧਿਆਨ ਹੈ, ਜਾਂ ਕੋਈ ਸਾਡੇ ਐਜੂਕੇਸ਼ਨ ਵੱਲ ਧਿਆਨ ਹੈ। ਐਜੂਕੇਸ਼ਨ ਦਾ ਤਾਂ ਹੁਣ ਕੱਲ੍ਹ ਜਿਹੜਾ ਬਿਆਨ ਆਇਆ ਹੈ ਕਿ ਅਸੀਂ ਉਦਘਾਟਨ ਕਰਾਂਗੇ ਨਵੇਂ ਨਵੇਂ ਸਕੂਲਾਂ ਦਾ, I P S I S ਨੂੰ ਕਵਾਂਗੇ ਕਿ ਤੁਸੀਂ ਇੱਕ ਇੱਕ ਸਕੂਲ ਲਓ। ਅੱਠ ਸੌ ਦੇ ਕਰੀਬ ਸਕੂਲ ਉਹਨਾਂ ਨੇ ਇਹ ਕਰਤੇ ਹੈ ਕਿ ਉਹਨਾਂ ਨੂੰ ਅਸੀਂ ਦੇ ਦਾਂਗੇ, ਉਹ ਚਲਾ ਲੈਣਗੇ। ਕੀ ਗੱਲ ਬਈ, ਸਰਕਾਰਾਂ ਨੇ ਜਿਹੜਾ ਤੁਹਾਨੂੰ ਦਿੱਤੀ ਜ਼ਿੰਮੇਵਾਰੀ, ਕੀ ਤੁਸੀਂ ਸਕੂਲ ਵੀ ਨਹੀਂ ਚਲਾ ਸਕਦੇ? ਹਸਪਤਾਲਾਂ 'ਚ ਪਹਿਲਾਂ ਸਾਡੀ ਲੈਬੋਰਟਰੀ ਦਿੱਤੀ ਇਹਨਾਂ ਨੇ ਠੇਕੇ 'ਤੇ, ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਬਣਾਇਆ। ਹੁਣ ਆਮ ਆਮ ਆਦਮੀ ਪਾਰਟੀ ਵਾਲਾ ਕਲੀਨਿਕ ਦਾ ਸ਼ੋਸ਼ਾ ਖਤਮ ਹੋ ਗਿਆ। ਹੁਣ ਇਹਨਾਂ ਨੇ ਸੋਚ ਲਿਆ ਕਿ ਜਿਹੜਾ ਬਾਕੀ ਦੇ ਰਹਿੰਦੇ ਸੈਂਟਰ ਹੈ, ਜਿਹੜੇ ਅਸੀਂ ਖਾਲੀ ਕਰਤੇ, ਖਾਲੀ ਇਸ ਗੱਲ 'ਤੇ ਕਰਤੇ ਕਿ ਡਾਕਟਰਾਂ ਦੀ ਉੱਥੇ ਲੋੜ ਹੀ ਨਹੀਂ, ਉੱਥੇ ਨਰਸਾਂ ਨਾਲ ਕੰਮ ਚਲਾ ਲਓ। ਸਾਡੀ ਸਿਹਤ ਦਾ ਜਿਹੜਾ ਆਰ ਐਮ ਪੀ ਇਲਾਜ ਕਰਦੇ ਆ, ਉਹ ਤੋਂ ਵੀ ਮਾੜਾ ਇਲਾਜ ਇਹਨਾਂ ਨੇ ਸਾਡੇ ਹਸਪਤਾਲਾਂ 'ਚ ਕਰਤਾ। ਅਸੀਂ ਕੈਸ਼ਲੈਸ ਕਹਿੰਦੇ ਹਾਂ, ਕੈਸ਼ਲੈਸ 'ਤੇ ਕੀ ਹੈ? ਕਹਿੰਦੇ ਵੀ ਜੇ ਤੁਹਾਨੂੰ ਪੈਸੇ ਲਾ ਕੇ ਵੀ ਇਲਾਜ ਤੁਸੀਂ ਮੰਗੋ, ਉਹਦੀ ਵੀ ਕੁਆਲਿਟੀ ਤੁਹਾਨੂੰ ਨਹੀਂ ਮਿਲਣੀ। ਜਿਹੜੀ ਪੈਸੇ ਲਾ ਕੇ ਵੀ ਕੁਆਲਿਟੀ ਨਹੀਂ ਮਿਲਦੀ, ਤਾਂ ਕੈਸ਼ਲੈਸ 'ਚ ਕੀ ਹਾਲ ਹੋਊਗਾ, ਕਿਵੇਂ ਕਰਨਗੇ? ਬੀਮਾ ਸਕੀਮਾਂ ਕਹਿ ਦਿੰਦੇ ਨੇ, ਸੈਂਟਰ ਵਾਲਿਆਂ ਨੇ ਵੀ ਆਪਣੇ ਬਜਟ ਰੱਖੀ ਕਿ ਸਿਹਤ ਬੀਮਾ ਯੋਜਨਾ ਹੈਗੀ ਹੈ, ਅਤੇ ਪੰਜਾਬ ਵਾਲਿਆਂ ਨੇ ਵੀ ਕਿਹਾ ਅਸੀਂ ਜੀ ਤੁਹਾਡੀ ਬੀਮੇ ਦੀ ਰਾਸ਼ੀ ਵਧਾਤੀ, ਪੰਜ ਤੋਂ ਦਸ ਲੱਖ ਕਰਤੀ। ਅਸਲ 'ਚ ਰਾਸ਼ੀਆਂ ਵਧਾਉਣ ਨਾਲ ਨਹੀਂ, ਕਾਰਡ ਚੱਲਦੇ ਹੀ ਨਹੀਂ। ਕਾਰਡ ਇਸ ਟਾਈਮ ਚੱਲ ਹੀ ਨਹੀਂ ਰਹੇ। ਸਰਕਾਰੀ ਹਸਪਤਾਲਾਂ 'ਚ ਕਹਿੰਦੇ ਆ ਕਾਰਡ ਚੱਲਣਗੇ ਜੀ, ਸਰਕਾਰੀ ਹਸਪਤਾਲ 'ਚ ਉਹ ਆਪਰੇਸ਼ਨ ਨਹੀਂ, ਉਹ ਸਹੂਲਤਾਂ ਨਹੀਂ, ਉਹ ਗੱਲ ਨਹੀਂ, ਤਾਂ ਫਿਰ ਚੱਲਣਗੇ ਕਿੱਥੇ? ਪ੍ਰਾਈਵੇਟ ਜਿਹੜੇ ਇਹਨਾਂ ਨੇ ਕੀਤੇ ਸੀ ਪੈਨਲ 'ਤੇ, ਉਹ ਇਹਨਾਂ ਨੇ ਕੱਢਤੇ ਵੀ ਨਹੀਂ ਮਿਲਣਗੇ, ਉਹਨਾਂ ਦੇ ਬਕਾਏ ਰਹਿ ਗਏ, ਸਾਰਾ ਕੁਝ ਰਹਿ ਗਿਆ। ਜਾਣੀ ਸਿਹਤ ਦਾ ਇਹਨਾਂ ਨੇ ਬਹੁਤ ਮਾੜਾ ਹਾਲ ਕਰਤਾ। ਸਕੂਲਾਂ ਦਾ ਇਹ ਹੈ ਕਿ ਇੱਥੋਂ ਤੱਕ ਧਰਨੇ ਲੱਗ ਰਹੇ। ਇੱਕ ਚੌਕੇ ਸਕੂਲ ਹੈ ਜਿੱਥੇ ਉਹਨਾਂ ਨੇ ਬੰਦ ਕਰਕੇ ਇਸ ਲਈ ਰੱਖਿਆ ਹੈ ਕਿ ਉਹਨਾਂ ਨੇ ਟੀਚਰ ਕੱਢਤੇ ਬਹੁਤ ਜ਼ਿਆਦਾ, ਨਾਲ ਹੀ ਇਹ ਇਹ ਕਰਤਾ ਕਿ ਉਹਨਾਂ ਦੀਆਂ ਤਨਖਾਹਾਂ ਘਟਾਤੀਆਂ। ਤਨਖਾਹ ਇਸ ਕਰਕੇ ਘਟਾਤੀਆਂ ਕਿ ਸਾਡੇ ਕੋਲੇ ਪੈਸੇ ਹੈ ਨਹੀਂ, ਬਜਟ ਹੈ ਨਹੀਂ, ਕਿਉਂਕਿ ਉਹ ਸਕੂਲ ਸਰਕਾਰੀ ਨਹੀਂ ਹੈ, ਅਰਧ ਸਰਕਾਰੀ ਹੈ, ਥੋੜ੍ਹਾ ਮੋਟਾ ਏਡਡ ਸਕੂਲ ਹੈ। ਇਸ ਕਰਕੇ ਉਹਨਾਂ ਕੋਲੇ ਬਜਟ ਦੀ ਘਾਟ ਹੈਗੀ ਹੈ। ਪੂਰੀ ਕਰਨੀ ਸੀ ਸਰਕਾਰ ਨੇ, ਉਹ ਕੀਤੀ ਨਹੀਂ। ਲੋਕਾਂ ਦਾ ਗੁੱਸਾ ਜਿਹੜਾ ਹੈਗਾ ਉਹ ਨਿਕਲਣਾ ਲਾਜ਼ਮੀ ਸੀ। ਅਧਿਆਪਕਾਂ ਨੇ ਅਤੇ ਲੋਕਾਂ ਨੇ ਲੜ ਕੇ ਲਾਇਆ ਉੱਥੇ ਧਰਨਾ, ਤਾਂ ਇਹਨਾਂ ਨੇ ਫਿਰ ਪੁਲਸੀ ਧਾੜਾ ਨਾਲ ਉਹ ਧਰਨਾ ਵੀ ਚੁਕਾਇਆ, ਦੁਬਾਰਾ ਵੀ ਲੱਗਿਆ। ਹੁਣ ਲੋਕਾਂ ਨੂੰ ਉਹਨਾਂ ਦੇ ਜਿਹੜੇ ਸੰਘਰਸ਼ ਕਰ ਰਹੇ ਨੇ, ਟੀਚਰ ਨੇ ਜਾਂ ਕਿਸਾਨ ਨੇ, ਉਹਨਾਂ ਦੇ ਖਿਲਾਫ ਇਸ ਲਈ ਭੜਕਾਤਾ ਕਿ ਤੁਸੀਂ ਤਾਂ ਇਸ ਸਕੂਲ ਨੂੰ ਖੁਲ੍ਹਾ ਲਓ ਪਹਿਲਾਂ, ਫਿਰ ਦੇਖਾਂਗੇ। ਕੁਛ ਹੱਦ ਤੱਕ ਸੰਘਰਸ਼ ਵਾਲਿਆਂ ਨੇ ਵੀ ਦੇਖਣਾ ਹੁੰਦਾ ਹੈ ਕਿ ਉਹ ਡੀ ਸੀ ਨਾਲ ਲੜਦੇ ਨੇ ਜਾਂ ਡੀ ਓ ਨਾਲ ਲੜਦੇ ਨੇ ਕਿ ਉਹ ਸਕੂਲ ਦੇ ਵਿੱਚ ਲੜਦੇ ਨੇ। ਇਹ ਉਹਨਾਂ ਦੀ ਆਪਣਾ ਤਰੀਕਾ ਹੈਗਾ। ਪਰ ਬਚਿਆ ਕੋਈ ਨਹੀਂ, ਬਚਿਆ ਕੋਈ ਖਿੱਤਾ ਨਹੀਂ ਜਿੱਥੇ ਸੰਘਰਸ਼ ਬਿਨਾਂ ਕੋਈ ਗੱਲ ਮੰਨੀ ਜਾਂਦੀ ਹੋਵੇ। ਅਸੀਂ ਠੀਕ ਹੈ ਕਿ ਕਾਫੀ ਗੱਲਾਂ ਜਿਹੜੀਆਂ ਨੇ ਇੱਥੇ ਕਰ ਲੈਂਦੇ ਹਾਂ, ਸਾਡੀ ਲੀਡਰਸ਼ਿਪ ਬਹੁਤ ਵਧੀਆ ਹੈ, ਅਸੀਂ ਇੱਕ ਦੂਜੇ ਮਿਲ ਕੇ ਵੀ ਚੱਲਦੇ ਹਾਂ, ਸੰਘਰਸ਼ ਦੇ ਰਾਹ 'ਤੇ ਵੀ ਤੁਰਦੇ ਹਾਂ। ਪਰ ਜਿਵੇਂ ਜਿਵੇਂ ਬਾਕੀ ਤਬਕਿਆਂ ਦੇ ਵਿੱਚ ਵੀ ਸਟਰੈਂਥ ਘਟੀ ਹੈ ਸੰਘਰਸ਼ ਕਰਨ ਵਾਲਿਆਂ ਦੀ, ਉਹ ਜੇ ਹਿੰਮਤ ਉਹਨਾਂ ਦੀ ਪੈਂਦੀ ਹੈ, ਪੁਲਿਸ ਦੀ ਹਿੰਮਤ ਪੈਂਦੀ ਹੈ ਜਾਂ ਨਸ਼ਿਆਂ ਦਾ ਡਰਾਮਾ ਕਰਨ ਦਾ ਉਹਨਾਂ ਦਾ ਇੱਕ ਉਲੀਕਿਆ ਪ੍ਰੋਗਰਾਮ ਹੁੰਦਾ ਹੈ ਕਿ ਅਸੀਂ ਬੁਲਡੋਜ਼ਰ ਨਾਲ ਆਹ ਢਾਹ ਦਿਆਂਗੇ, ਉਹ ਢਾਹ ਦਿਆਂਗੇ, ਜਾਣੀ ਛੋਟੇ ਫੜ ਲਓ ਅਤੇ ਵੱਡੇ ਛੱਡ ਦਿਓ, ਵੱਡਿਆਂ ਦੇ ਉੱਤੇ ਅਸੀਂ ਫੇਰ ਦੇਖਾਂਗੇ, ਅਸੀਂ ਤਾਂ ਉਹਨਾਂ ਨੂੰ ਮਾੜਾ ਮੋਟੀ ਹੁਣ ਸਿੱਖਿਆ ਦੇ ਕੇ ਛੱਡ ਦਿਆਂਗੇ। ਪਹਿਲਾਂ ਅਸੀਂ ਪੁਲਿਸ ਰਲੀ ਹੋਈ ਆ, ਪ੍ਰਸ਼ਾਸਨ ਰਲਿਆ ਹੋਇਆ, ਲੋਕਾਂ ਦਾ ਘਾਣ ਹੋ ਰਿਹਾ ਹੈ, ਨਸ਼ਿਆਂ ਦਾ ਵਰਤਾਰਾ ਬਹੁਤ ਵੱਡਾ ਹੈ, ਕ੍ਰੋਸ ਦੀ ਬਾਰਡਰ ਵੀ ਨਸ਼ੇ ਨੇ। ਇਹ ਕਹਿ ਰਿਹਾ ਕਿ ਅਸੀਂ ਤਾਂ ਕ੍ਰੋਸ ਦੀ ਬਾਰਡਰ ਬੰਦ ਕਰਤੇ, ਜਾਣੀ ਇਹ ਸਾਰਾ ਝੂਠ ਹੈ। ਝੂਠ ਬੋਲ ਕੇ ਤੁਸੀਂ ਇੱਕ ਝੂਠ ਨੂੰ ਸੌ ਵਾਰੀ ਬੋਲ ਕੇ ਸੱਚ ਸਾਬਤ ਦੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਇਹਦਾ ਮਤਲਬ ਸਾਫ਼ ਹੈ ਕਿ ਤੁਸੀਂ ਕੁਫਰ ਤੋਲ ਰਹੇ ਹੋ ਲੋਕਾਂ ਨਾਲ। ਕੁਫਰ ਤੋਲ ਕੇ ਆਪਦਾ ਜਿਹੜਾ ਚਿਹਰਾ ਹੈਗਾ, ਸ਼ਕਲ ਮੋਮਣਾ ਕਰਤੂਤ ਕਾਫਰਾਂ ਜਿਹਨੂੰ ਕਹਿੰਦੇ ਹਾਂ ਅਸੀਂ, ਕਰਤੂਤਾਂ ਜਿਹੜੀਆਂ ਉਹ ਕਾਫਰਾਂ ਵਾਲੀਆਂ ਨੇ, ਬੋਲਦੇ ਕੁਛ ਹੋਰ ਨੇ, ਆਪਣੀਆਂ ਐਸ਼ਾਂ ਨੇ, ਵੀ ਆਈ ਪੀ ਕਲਚਰ ਦੱਬ ਕੇ ਲਾਗੂ ਕਰ ਰਹੇ ਹੈ, ਬਰਬਾਦੀ ਕਰ ਰਹੇ ਹੈ ਸਾਡੇ ਖਜ਼ਾਨੇ ਦੀ। ਇਹ ਸਾਰੀਆਂ ਗੱਲਾਂ ਸਾਨੂੰ ਲੋਕਾਂ ਤੱਕ ਲੈ ਕੇ ਜਾਣੀਆਂ ਪੈਣਗੀਆਂ, ਤਾਂ ਹੀ ਅਸੀਂ ਦੱਸ ਸਕਾਂਗੇ ਕਿ ਸੰਘਰਸ਼ੀ ਲੋਕ ਨੇ ਜਿਹੜੇ, ਚਾਹੇ ਉਹ ਬਸਤਰ ਦੇ ਇਲਾਕੇ 'ਚ ਲੜਦੇ ਨੇ, ਉਹ ਇਸ ਕਰਕੇ ਹੀ ਲੜਦੇ ਆ ਕਿ ਉਹਨਾਂ ਦਾ ਘਰ ਘਰ ਖੋਹੇ ਜਾ ਰਹੇ ਹੈ, ਉਹਨਾਂ ਦੀ ਜ਼ਮੀਨ ਖੋਹੀ ਜਾ ਰਹੀ ਹੈ, ਉਹਨਾਂ ਦਾ ਪਾਣੀ ਖੋਹਿਆ ਜਾ ਰਿਹਾ ਹੈ, ਉਹਨਾਂ ਦਾ ਜਿਹੜਾ ਉੱਥੇ ਜੋ ਜਿੱਥੇ ਉਹ ਰਹਿੰਦੇ ਨੇ, ਜੇ ਉਹ ਜ਼ਿੰਦਗੀ ਖਤਮ ਹੁੰਦੀ ਹੈ ਤਾਂ ਲੜਨਾ ਉਹਨਾਂ ਦੀ ਮਜਬੂਰੀ ਹੈ। ਜੇ ਉਹ ਉੱਥੇ ਲੜਦੇ ਨੇ ਤਾਂ ਉਹਨਾਂ ਦਾ ਮੁਕਾਬਲਾ ਇਸ ਤਰ੍ਹਾਂ ਬਣਾਉਂਦੇ ਹੈ ਕਿ ਕਹਿੰਦੇ ਆ ਝੂਠੇ ਮੁਕਾਬ ਮੁਕਾਬਲੇ 'ਚ ਮਾਰੇ ਗਏ, ਮੁਕਾਬਲਾ ਝੂਠਾ ਹੁੰਦਾ, ਬਣਾਇਆ ਹੁੰਦਾ ਅਤੇ ਖੋ ਫੜ ਕੇ ਮਾਰੇ ਗਏ ਲੋਕ ਹੁੰਦੇ ਨੇ। ਜਿਹੜੀ ਸਰਕਾਰ ਆਪਣੇ ਹੀ ਲੋਕਾਂ ਵਿਰੁੱਧ ਜੰਗ ਲੜਦੀ ਹੋਵੇ, ਆਪਣੀਆਂ ਹੀ ਫੌਜਾਂ ਨੂੰ ਸਰਹੱਦਾਂ ਦੀ ਬਜਾਏ ਦੇਸ਼ ਦੇ ਅੰਦਰ ਲਿਆ ਕੇ ਲੋਕਾਂ 'ਤੇ ਚੜ੍ਹਾਈ ਕਰਕੇ ਉੱਥੇ ਵੱਡੇ ਵੱਡੇ ਕੈਂਪ ਬਣਾ ਕੇ ਹਵਾਈ ਹਮਲਿਆਂ ਨਾਲ, ਡਰੋਨ ਹਮਲਿਆਂ ਨਾਲ, ਵੱਡੀਆਂ ਵੱਡੀਆਂ ਜਿਹੜੀਆਂ ਨੇ ਜ਼ਮੀਨ ਦੋਸ਼ਕ ਜਿਹੜੀਆਂ ਉਹ ਵਿਛਾਉਂਦੇ ਨੇ ਅਤੇ ਉਹਦੇ ਨਾਲ ਉਡਾਉਂਦੇ ਨੇ ਲੋਕਾਂ ਨੂੰ, ਉਹ ਚੱਲ ਰਿਹਾ। ਜੇ ਅਸੀਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹਾਂ ਤਾਂ ਸਾਡਾ ਇੱਕ ਸਿੱਟਾ ਕੱਢਣਾ ਲਾਜ਼ਮੀ ਹੈ ਕਿ ਸਾਡਾ ਜਿਹੜਾ ਸੰਘਰਸ਼ ਕਰਨ ਦਾ ਜਮਹੂਰੀ ਹੱਕ ਹੈ, ਸਾਡਾ ਜਿਹੜਾ ਜਥੇਬੰਦੀਆਂ ਬਣਾ ਕੇ ਲੜਨ ਦਾ ਜਮਹੂਰੀ ਹੱਕ ਹੈ, ਉਹ ਇਹ ਮੰਨਣ ਤੋਂ ਇਨਕਾਰੀ ਨੇ ਤੇ ਇਹ ਇਸੇ ਕਰਕੇ ਕਹਿੰਦੇ ਆ ਕਿ ਇਹ ਲੋਕ ਜਿਹੜੇ ਆ ਐਵੇਂ ਸੰਘਰਸ਼ ਕਰਦੇ ਆ ਜੀ, ਇਹਨਾਂ ਦਾ ਤਾਂ ਸਾਰਾ ਕੁਝ ਐਵੇਂ ਵਾਜਬ ਨਹੀਂ ਹੈ, ਇਹ ਲੋਕਾਂ ਨੂੰ ਤੰਗ ਕਰਦੇ ਆ, ਸੜਕਾਂ ਰੋਕਦੇ ਆ ਜੀ, ਇਹ ਜੀ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਜਦੋਂ ਆਪ ਸੜਕ ਰੋਕਣੀ ਹੁੰਦੀ ਹੈ, ਜਦੋਂ ਕੋਈ ਵੀ ਆਈ ਪੀ ਆਉਂਦਾ ਹੈ, ਚਾਹੇ ਕੋਈ ਚੀਫ ਮਿਨਿਸਟਰ ਆਉਂਦਾ, ਪ੍ਰਾਈਮ ਮਿਨਿਸਟਰ ਆਉਂਦਾ, ਉਦੋਂ ਫਿਰ ਸਾਰਾ ਸ਼ਹਿਰ ਕਿਵੇਂ ਬਲੌਕ ਕੀਤਾ ਹੁੰਦਾ, ਉਹ ਲੋਕ ਆਪ ਹੀ ਦੱਸਣ ਕਿ ਸੰਘਰਸ਼ ਕਰ ਰਹੇ ਲੋਕ ਸੜਕਾਂ ਰੋਕਦੇ ਆ ਕਿ ਤੁਸੀਂ ਰੋਕਦੇ ਹੋ। ਜਾਣੀ ਸੜਕਾਂ ਵੀ ਤੁਹਾਡੀਆਂ, ਰੋਕਣਾ ਵੀ ਤੁਸੀਂ ਤੇ ਦੋਸ਼ ਠਹਿਰਾਉਣਾ ਲੋਕਾਂ ਨੂੰ। ਇਸੇ ਤਰ੍ਹਾਂ ਹੀ ਸਾਨੂੰ ਉਹ ਕਹਿ ਸਕਦੇ ਆ ਕਿ ਇਹਨਾਂ ਦੀਆਂ ਪੈਨਸ਼ਨਾਂ ਵਾਧੂ ਨੇ ਤੇ ਭਾਰ ਨੇ ਸਾਡੇ 'ਤੇ। ਇਹ ਤਾਂ ਅਸੀਂ ਦੱਸਣਾ ਹੈ ਕਿ ਸਾਡੇ ਲਈ ਮਹਿੰਗਾਈ ਕਿੱਡੀ ਵੱਡੀ ਸਮੱਸਿਆ ਹੈ, ਸਾਡੇ ਲਈ ਬੱਚਿਆਂ ਦੇ ਫੀਸਾਂ ਕੱਢਣੀਆਂ ਕਿੱਡੀ ਵੱਡੀ ਸਮੱਸਿਆ ਹੈ। ਸਾਡੇ ਇੱਥੇ ਬੇਰੁਜ਼ਗਾਰ ਹੈ, ਸਾਨੂੰ ਬੱਚੇ ਬਾਹਰ ਭੇਜਣੇ ਪੈ ਗਏ, ਕਿਸੇ ਨੇ ਸ਼ੌਂਕ ਨੂੰ ਨਹੀਂ ਭੇਜੇ। ਜੇ ਉਹ ਬਾਹਰ ਚਲੇ ਗਏ ਨੇ ਤਾਂ ਉਹ ਬਾਹਰ ਵੀ ਸੁਖੀ ਨਹੀਂ ਹੈਗੇ। ਉਹਨਾਂ ਨੂੰ ਉੱਥੇ ਲੱਗ ਰਿਹਾ ਹੈ ਕਿ ਅਸੀਂ ਇੱਥੇ ਆ ਤਾਂ ਗਏ ਹਾਂ, ਪਰ ਅਸੀਂ ਹਾਂ ਇੱਕ ਤਰ੍ਹਾਂ ਦੀਆਂ ਮਸ਼ੀਨਾਂ ਤੇ ਮਸ਼ੀਨਾਂ ਵਾਂਗੂ ਕੰਮ ਕਰ ਰਹੇ ਹਾਂ। ਯਾਨੀ ਪ੍ਰਵਾਸ ਵੀ ਸਾਡੇ ਲਈ ਸਮੱਸਿਆ ਬਣਾਤੀ, ਸਾਡੇ ਲਈ ਮਹਿੰਗਾਈ ਵੀ ਸਮੱਸਿਆ ਬਣਾਤੀ, ਸਾਡੇ ਲਈ ਰੋਜ਼ ਦਾ ਜੀਣਾ ਜਿਹੜਾ ਹੈਗਾ ਉਹ ਵੀ ਹਰਾਮ ਕਰ ਦਿੱਤਾ। ਸਨਮਾਨਜਨਕ ਜ਼ਿੰਦਗੀ ਤਾਂ ਰਹੀ ਨਹੀਂ ਤੇ ਸਿਹਤਮੰਦ ਤਾਂ ਤੋਂ ਬਾਅਦ ਦੀ ਗੱਲ ਹੈ। ਸਾਡਾ ਸਨਮਾਨ ਮਾਨ ਸਨਮਾਨ ਜਿਹੜਾ ਇਹਨਾਂ ਨੇ ਪੈਰਾਂ 'ਚ ਰੋਲਿਆ ਹੈਗਾ, ਜਿਸ ਢੰਗ ਨਾਲ ਸਾਨੂੰ ਉਸ ਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ। ਜ਼ਰੂਰੀ ਨਹੀਂ ਕਿ ਅਸੀਂ ਇਕੱਲੀ ਇਹ ਇੱਥੇ ਧਰਨੇ ਨਾਲ ਹੀ ਕਰੀਏ, ਸਾਨੂੰ ਹਰ ਤਰ੍ਹਾਂ ਦੀਆਂ ਲਿਖਤਾਂ ਨਾਲ, ਹਰ ਤਰ੍ਹਾਂ ਦੇ ਅਖਬਾਰਾਂ ਨੂੰ ਵਰਤ ਕੇ, ਹੋਰ ਸਾਧਨਾਂ ਨੂੰ ਵਰਤ ਕੇ ਸਰਕਾਰ ਨੂੰ ਘੱਟੋ ਘੱਟ ਇਹ ਤਾਂ ਦਰਸਾ ਦੇਣਾ ਚਾਹੀਦਾ ਹੈ ਕਿ ਤੁਸੀਂ ਸਾਡੇ ਨਹੀਂ ਹੈਗੇ, ਤੁਸੀਂ ਸਾਡੇ ਹਰ ਤਰ੍ਹਾਂ ਦੇ ਹੱਕਾਂ ਨੂੰ ਦਬਾਉਣਾ ਚਾਹੁੰਦੇ ਹੋ। ਜੇ ਤੁਸੀਂ ਦਬਾਉਣਾ ਚਾਹੁੰਦੇ ਹੋ ਤੇ ਸਾਡੇ ਕੋਲੇ ਸੰਘਰਸ਼ ਤੋਂ ਬਿਨਾਂ ਹੋਰ ਚਾਰਾ ਕੋਈ ਨਹੀਂ। ਤੇ ਸੰਘਰਸ਼ ਕਰਨ ਨਾਲ ਜਿਸ ਢੰਗ ਨਾਲ ਤੁਸੀਂ ਪੁਲਸੀ ਧਾੜਾਂ ਚਾੜ੍ਹਦੇ ਹੋ ਤੇ ਪੁਲਸੀ ਧਾੜਾਂ ਦਾ ਮੁਕਾਬਲਾ ਕਰਨ ਲਈ ਫਿਰ ਲੋਕਾਂ ਨੂੰ ਆਪਣੀ ਹਿਫਾਜ਼ਤ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ। ਅਸੀਂ ਲੋਕ ਇਕੱਠੇ ਹੁੰਦੇ ਹਾਂ, ਇਸੇ ਲਈ ਇਕੱਠੇ ਹੁੰਦੇ ਹਾਂ ਮਹੀਨਾਵਾਰ, ਕਿ ਇਹ ਨਹੀਂ ਕਿ ਆਪਾਂ ਭਾਸ਼ਣ ਦੇਣ ਦੇ ਕੋਈ ਸ਼ੌਕੀਨ ਆ ਜਾਂ ਹੈਗਾ। ਭਾਸ਼ਣ ਦੇਣਾ ਜਾਂ ਇਹ ਗੱਲਾਂ ਦੱਸਣੀਆਂ ਵੀ ਸਾਡੀ ਮਜਬੂਰੀ ਆ। ਇਹ ਗੱਲਾਂ ਸੱਚਾਈ ਨੇ। ਸੱਚਾਈ ਹੈ ਜਿਹੜੀ ਉਹ ਜਿੰਨੀ ਬੋਲੀ ਜਾਊਗੀ ਉਨੀ ਸਾਡੇ ਲੋਕਾਂ ਦੇ ਵਿੱਚ ਇਹ ਗੱਲ ਆਊਗੀ ਕਿ ਅਸੀਂ ਖੜ੍ਹੇ ਕਿੱਥੇ ਆ, ਅਸੀਂ ਕਰਨਾ ਕੀ ਹੈ। ਅਸੀਂ ਡੀਏ ਵਾਸਤੇ ਲੜਨਾ ਹੈ, ਅਸੀਂ ਆਪਦੀ ਪੈਨਸ਼ਨਾਂ ਵਾਸਤੇ ਲੜਨਾ ਹੈ, ਅਸੀਂ ਉਹਨਾਂ ਹੱਕਾਂ ਵਾਸਤੇ ਲੜਨਾ ਜਿਹਦੇ ਰਾਹੀਂ ਅਸੀਂ ਪੈਨਸ਼ਨਾਂ ਤੇ ਡੀਏ ਲੈਣੇ ਆ।